ਧਨਾਸਰੀ ਮਹੱਲਾ ਨੌਵਾਂ, ਰਾਗ ਧਨਾਸਰੀ ਹੈ ਤੇ ਨੌਵੇਂ ਸਤਿਗੁਰਾਂ ਨੇ ਆਪਣੀ ਰਸਨਾ ਤੋਂ ਇਹ ਸ਼ਬਦ ਉਚਾਰਨ ਕੀਤਾ ਹੈ। ਸ਼ਬਦ ਹੈ, ਤਿਹ ਜੋਗੀ ਕੋ ਜੁਗਤ ਨਾ ਜਾਣੋ। ਤਿਹ ਦਾ ਅਰਥ ਹੈ ਤਿਸ, ਤੇ ਜੋਗੀ ਦਾ ਲਫ਼ਜ਼ੀ ਅਰਥ ਵੈਸੇ ਹੁੰਦਾ ਜੁੜਿਆ ਹੋਇਆ। ਮੈਂ ਸਿਰਫ ਰਹਾਉ ਦੀ ਤੁਕ ਦੇ ਅਰਥ ਕਰਨਾ, ਫਿਰ ਅਸੀਂ ਇਹਦੀ ਵਿਸਤਾਰ ਸਹਿਤ ਇਸ ਸੰਬੰਧੀ ਵਿਚਾਰ ਕਰਾਂਗੇ। ਤਿਹ ਜੋਗੀ ਕੋ ਜੁਗਤ, ਜੁਗਤ ਦਾ ਲਫ਼ਜ਼ੀ ਅਰਥ ਸਿੱਧਾ ਹੈ ਜੀ ਜੀਵਨ ਜੀਣ ਦਾ ਤਰੀਕਾ ਜਾਂ ਜੀਵਨ ਜੀਣ ਦਾ ਢੰਗ। ਨਾ ਜਾਣੋ, ਇਹਦਾ ਅਰਥ ਹੈ ਨਾ ਸਮਝੋ, ਨਾ ਜਾਣੋ। ਮਹਾਰਾਜ ਕਹਿੰਦੇ ਨੇ ਉਸ ਜੋਗੀ ਦੇ ਸੰਬੰਧ ਵਿੱਚ ਇਹ ਗੱਲ ਚੰਗੀ ਤਰ੍ਹਾਂ ਸਮਝ ਲਓ ਕਿ ਉਸ ਬੰਦੇ ਨੂੰ, ਉਸ ਜੋਗੀ ਨੂੰ ਅਜੇ ਸਹੀ ਅਰਥਾਂ ਵਿੱਚ ਜੋਗ ਵਾਲਾ ਜੀਵਨ ਕਮਾਉਣ ਦੀ ਜੁਗਤ ਆਈ ਹੀ ਨਹੀਂ। ਸਿੱਧੇ ਅਰਥ ਦੇ ਬਣਨਗੇ। ਤੇ ਜੋਗੀ ਕੋ ਜੁਗਤ ਨਾ ਜਾਣੋ, ਉਸ ਜੋਗੀ ਦੇ ਜੀਵਨ ਦਾ ਢੰਗ, ਉਹਨੂੰ ਜੋਗ ਕਮਾਣਾ ਹੀ ਨਹੀਂ ਆਇਆ। ਕਿਉਂ ਜੀ? ਕਹਿਣ ਲੱਗੇ ਉਸ ਦਾ ਕਾਰਨ ਲੋਭ, ਮੋਹ, ਮਾਇਆ, ਮਮਤਾ ਫੁਨ। ਲੋਭ ਦਾ ਅਰਥ ਹੈ ਲਾਲਚ, ਮੋਹ ਦਾ ਅਰਥ ਵੀ ਅਸੀਂ ਕਰਨੇ ਆ, ਇਹ ਵੀ ਲਾਲਚ ਦੇ ਬਿਲਕੁਲ ਨੇੜੇ ਢੁਕਦਾ ਹੈ। ਇਹ ਪ੍ਰਭੂ ਪ੍ਰੇਮ ਦਾ ਵਿਪਰੀਤ ਲਫ਼ਜ਼ ਹੈ ਮੋਹ। ਤੇ ਇਹ ਕੋਈ ਜੀਵ ਦੁਨੀਆ ਦਾ ਐਸਾ ਨਹੀਂ ਜਿਹੜਾ ਮੋਹ ਤੋਂ ਮੁਕਤ ਹੋਵੇ। ਸਤਿਗੁਰਾਂ ਨੇ ਸ਼ਬਦ ਵਰਤੇ ਨੇ, ਗਣ ਗੰਧਰਵ ਦੇਵ ਮਨੁੱਖੰ ਪਸ਼ ਪੰਖੀ ਬਿਮੋਹਣ ਹੈ। ਇਸ ਨੂੰ ਸਤਿਗੁਰੂ ਨੇ ਜਦੋਂ ਸ਼ਲੋਕ ਸਹਸਕ੍ਰਿਤੀ ਦੇ ਅੰਦਰ ਪੰਜ ਵਿਕਾਰਾਂ ਦਾ ਇੱਕ ਇੱਕ ਦਾ ਜ਼ਿਕਰ ਕੀਤਾ ਤੇ ਸਭ ਤੋਂ ਪਹਿਲਾਂ ਸਤਿਗੁਰਾਂ ਨੇ ਮੋਹ ਦਾ ਜ਼ਿਕਰ ਕੀਤਾ। ਉੱਥੇ ਸ਼ਲੋਕ ਹੈ, ਅਜਿਤ ਸੂਰ ਸੰਗਰਾਮੰ ਅਤ ਬਲਨਾ ਬਹੁ ਮਰਦ ਨੇ। ਉੱਥੇ ਹਜ਼ੂਰ ਨੇ ਸ਼ਬਦ ਵਰਤਿਆ, ਗਣ ਗੰਧਰਵ ਦੇਵ ਮਨੁੱਖੰ ਪਸ ਪੰਖੀ ਬਿਮੋਹਣੈ। ਹੇ ਨਾ ਜਿੱਤੇ ਜਾਣ ਵਾਲੇ ਮੋਹ ਸੂਰਮੇ, ਤੂੰ ਬਹੁਤ ਬਲਸ਼ਾਲੀ ਹੈ। ਤੇ ਜਿਹੜੇ ਆਦਮੀ ਆਪਣੇ ਆਪ ਨੂੰ ਸਰੀਰਕ ਤੌਰ ਤੇ ਬਹੁਤ ਬਲਵਾਨ, ਤਾਕਤਵਰ, ਸੱਚੀ ਮੁੱਚੀ ਬੜੀ ਸ਼ਕਤੀ ਵਾਲਾ ਸਮਝਦੇ ਨੇ, ਹੇ ਮੋਹ, ਤੂੰ ਤਾਕਤਵਰ ਬੰਦਿਆਂ ਨੂੰ ਵੀ ਮਲ ਕੇ ਰੱਖ ਦਿੱਤਾ ਹੈ, ਉਹਨਾਂ ਦੀ ਵੀ ਪਿੱਠ ਲਾ ਦਿੱਤੀ। ਇਕੱਲੇ ਇਨਸਾਨ ਨਹੀਂ, ਗਣ ਗੰਧਰਬ, ਦੇਵ ਮਨੁੱਖੰ, ਦੇਵਤੇ, ਦੇਵਤਿਆਂ ਦੇ ਰਾਗੀ, ਉਹਨਾਂ ਦੇ ਸੇਵਾਦਾਰ, ਪਸ਼ ਪੰਖੀ ਬਿਮੋਹਣੇ। ਸੱਚ ਇਹ ਵੇ ਕਿ ਜਿਹੜੇ ਪਸ਼ੂ ਨੇ ਉਹਨਾਂ ਨੂੰ ਵੀ ਮੋਹ ਆਪਣੇ ਵਸ ਕਰੀ ਬੈਠਾ ਤੇ ਅਸਮਾਨ ਵਿੱਚ ਉੱਡਣ ਵਾਲੇ ਪਰਿੰਦੇ ਵੀ ਮੋਹ ਦੀ ਪਕੜ ਦੇ ਵਿੱਚ ਹੀ ਹਨ। ਉਹ ਉਂਝ ਵੈਸੇ ਮੈਂ ਪਿਛਲੇ ਦਿਨ ਹੀ ਕਿਹਾ ਸੀ ਕਿ ਜੇਕਰ ਮੋਹ ਨਾ ਹੁੰਦਾ ਤੇ ਸ਼ਾਇਦ ਸੰਸਾਰ ਦਾ ਅੱਜ ਇਸ ਤਰ੍ਹਾਂ ਦਾ ਆਪਸੀ ਰਿਸ਼ਤਾ ਨਾ ਦਿਸਦਾ। ਮੋਹ ਕੇਵਲ ਸਾਡੇ 'ਚ ਨਹੀਂ, ਆਪ ਜੀ ਕਦੀ ਧਿਆਨ ਨਾਲ ਦੇਖੋ, ਨਿੱਕੀ ਜਿਹੀ ਕੀੜੀ ਹੈ, ਰੱਬ ਨੇ ਉਹਦੇ ਅੰਦਰ ਵੀ ਆਪਣੀ ਸੰਤਾਨ ਦੇ ਪ੍ਰਤੀ ਮੋਹ ਦੀ ਚਿਣਗ ਰੱਖੀ ਹੋਈ ਹੈ। ਆਲਣੇ ਵਿੱਚ ਬੈਠੇ ਪੰਛੀ ਨੇ, ਉਹਨਾਂ ਅੰਦਰ ਵੀ ਮੋਹ ਹੈ। ਤੇ ਕਈ ਵਾਰੀ ਅਸੀਂ ਦੇਖਦੇ ਹਾਂ ਕਿ ਅਸਲ 'ਚ ਪੰਛੀ ਮਾਂ ਵੀ ਇੱਕ ਉਹ ਹੈ ਜਿਹੜੀ ਆਪ ਸੜ ਜਾਂਦੀ ਹੈ, ਪਰ ਕਦੀ ਵੀ ਆਪਣੇ ਆਂਡੇ ਆਪਣੇ ਬੱਚਿਆਂ ਤੋਂ ਦੂਰ ਨਹੀਂ ਜਾਂਦੀ। ਪਰਮਾਤਮਾ ਨੇ ਮੋਹ ਸਭ 'ਚ ਪੈਦਾ ਕੀਤਾ ਹੈ। ਹਜ਼ੂਰ ਨੇ ਇੱਥੇ ਜਿਹੜਾ ਸ਼ਬਦ ਵਰਤਿਆ, ਕਹਿਣ ਲੱਗੇ ਉਸ ਜੋਗੀ ਨੂੰ ਸਹੀ ਜੀਵਨ ਜੀਣ ਦਾ ਢੰਗ ਨਹੀਂ, ਮਤ ਸਮਝੋ ਉਹਦੀ ਜੁਗਤ ਠੀਕ ਹੈ। ਮੈਂ ਫਿਰ ਅਰਜ਼ ਕਰਾਂ, ਜੁਗਤ ਦਾ ਅਰਥ ਹੈ ਜੀਵਨ ਜੀਣ ਦਾ ਤਰੀਕਾ, ਕਿਉਂਕਿ ਉਹਦੇ ਅੰਦਰ ਲਾਲਚ ਹੈ, ਉਸ ਅੰਦਰ ਮੋਹ ਹੈ, ਉਸ ਅੰਦਰ ਮਾਇਆ ਦੀ ਮਮਤਾ ਪਕੜ ਹੈ। ਲੋਭ ਮੋਹ ਮਾਇਆ ਮਮਤਾ ਫੁਨ ਜੇ ਘਟ ਮਾਹਿ ਪਛਾਨੋ। ਇਹ ਘਟ ਦਾ ਲਫ਼ਜ਼ੀ ਅਰਥ ਹੈ ਹਿਰਦਾ। ਉਂਝ ਬਾਣੀ ਦੇ ਅੰਦਰ ਘਟ ਦਾ ਅਰਥ ਥੋੜਾ ਵੀ ਆਇਆ ਹੈ, ਘਟ ਦਾ ਅਰਥ ਘੜਾ ਵੀ ਆਇਆ ਹੈ ਤੇ ਘਟ ਦਾ ਅਰਥ ਹਿਰਦਾ ਵੀ ਆਇਆ। ਮਹਾਰਾਜ ਕਹਿੰਦੇ ਜਿਸ ਜੋਗੀ ਦੇ ਅੰਦਰ ਸਮਝੋ ਕਿ ਲਾਲਚ ਹੈ, ਮੋਹ ਹੈ, ਮਾਇਆ ਦੀ ਮਮਤਾ ਹੈ, ਭਾਵੇਂ ਉਹ ਜਿੰਨਾ ਮਰਜ਼ੀ ਬਾਹਰੋਂ ਲਿਬਾਸ ਬਣਾ ਕੇ, ਜਿੰਨੇ ਮਰਜ਼ੀ ਉਹ ਆਪਣੇ ਆਪ ਵਿੱਚ ਅਡੰਬਰ ਕਰੇ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਸੱਚ ਇਹ ਵੇ ਕਿ ਉਸ ਬੰਦੇ ਨੇ ਘਰ ਤਾਂ ਛੱਡ ਦਿੱਤਾ, ਪਰ ਉਹਨੂੰ ਜੋਗ ਕਮਾਉਣ ਦਾ ਸਹੀ ਜੀਵਨ ਦਾ ਢੰਗ ਆਇਆ ਹੀ ਨਹੀਂ। ਸਿੱਧੇ ਜਿਹੇ ਅਰਥ ਇਹਦੇ ਨੇ। ਹੁਣ ਇਹਦਾ ਮੈਂ ਇੱਕ ਬੇਨਤੀ ਹੋਰ ਕਰਾਂਗਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਬੇਅੰਤ ਸ਼ਬਦ ਐਸੇ ਨੇ ਜਿਹੜੇ ਯੋਗ ਸਾਧਨਾ ਦੇ ਨਾਲ ਸੰਬੰਧਿਤ ਨੇ। ਭਾਵੇਂ ਅੱਜ ਕੱਲ੍ਹ ਉਸ ਚੀਜ਼ ਦਾ ਪ੍ਰਭਾਵ ਸਾਨੂੰ ਇੰਨਾ ਨਜ਼ਰ ਨਹੀਂ ਆ ਰਿਹਾ। ਐ ਜੇ ਐਕਸਰਸਾਈਜ਼ ਸਾਡੇ ਸਰੀਰ ਦੀ ਤੰਦਰੁਸਤੀ ਲਈ ਉਹ ਆਸਣ ਜਿਹੜੇ ਨੇ ਉਹ ਕੁਛ ਹੱਦ ਤੱਕ ਸਹਾਇਕ ਨੇ, ਪਰ ਜਿਵੇਂ ਗੁਰੂ ਨਾਨਕ ਸਾਹਿਬ ਜੀ ਤੋਂ ਪਹਿਲਾਂ, ਗੁਰੂ ਨਾਨਕ ਸਾਹਿਬ ਤੋਂ ਵੇਲੇ, ਇੱਥੋਂ ਤੱਕ ਗੁਰੂ ਗੋਬਿੰਦ ਸਿੰਘ ਜੀ ਤੱਕ ਇਸ ਯੋਗ ਮਤ ਨੇ ਲੋਕਾਂ ਨੂੰ ਬਹੁਤ ਪ੍ਰਭਾਵਿਤ ਕੀਤਾ। ਇੱਥੋਂ ਤੱਕ ਕਿ ਰਾਜਿਆਂ ਦੇ ਪੁੱਤਰ ਰਾਜ ਭਾਗ ਛੱਡ ਕੇ ਫਕੀਰ ਜੋਗੀ ਬਣ ਗਏ। ਥੋੜ੍ਹਾ ਜਿਹਾ ਮੈਂ ਆਪ ਜੀ ਨੂੰ ਸਿਰਫ ਕੁਝ ਬੇਨਤੀਆਂ ਕਰਨੀਆਂ ਨੇ ਕਿ ਆਪ ਬਾਣੀ ਪੜ੍ਹਨ ਵਾਲੇ ਬੈਠੇ ਹੋ, ਤੇ ਇੱਕ ਅਰਜ਼ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਇੱਕ ਵਾਰੀ ਮੈਂ ਅੱਗੇ ਵੀ ਕਿਹਾ ਸੀ, ਇਹ ਨਿਆਰਾਪਨ ਹੈ ਬੜਾ।
ਜੋ ਪਰਿਭਾਸ਼ਾ ਜਾਂ ਇਉਂ ਕਹਿ ਲਓ ਜਿੰਨਾ ਸਪਿਰਚੁਅਲ ਰੂਹਾਨੀ ਸ਼ਬਦਾਂ ਦੀ ਵਿਆਖਿਆ, ਡੈਫੀਨੇਸ਼ਨ ਗੁਰੂ ਗ੍ਰੰਥ ਸਾਹਿਬ ਨੇ ਦਿੱਤੀ ਹੈ, ਕਈ ਵਾਰੀ ਸਾਨੂੰ ਉਹ ਸ਼ਬਦਾਂ ਦੀ ਪਰਿਭਾਸ਼ਾ ਬਾਹਰੋਂ ਪੜ੍ਹਨ ਨੂੰ ਨਹੀਂ ਮਿਲਦੀ। ਜਿਵੇਂ ਉਹਦੇ ਦੋ ਪੱਖ ਰੱਖੇ ਆ। ਅੱਜ ਦਾ ਸ਼ਬਦ ਹੈ, ਇੱਕ ਪੱਖ ਤਾਂ ਰੱਖਿਆ ਜਿਹਨੂੰ ਜੀਵਨ ਜੀਣ ਦਾ ਤਰੀਕਾ ਨਹੀਂ, ਮਹਾਰਾਜ ਕਹਿੰਦੇ ਉਹ ਕਾਹਦਾ ਜੋਗੀ, ਤੇ ਦੂਜਾ ਪੱਖ ਰੱਖਿਆ ਵੀ ਅਸਲ 'ਚ ਜੋਗੀ ਮੁਕਤ ਹੁੰਦਾ ਹੈ, ਤੇ ਉਹ ਜਿਹੜਾ ਮੁਕਤ ਜੋਗੀ ਹੈ ਉਹਦੇ ਜੀਵਨ ਕੀ ਹੈ, ਉਹ ਅਸੀਂ ਅਗਲੀਆਂ ਤੁਕਾਂ 'ਚ ਵਾਚਣਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਮੈਂ ਅਕਸਰ ਬੇਨਤੀ ਕਰਨਾ ਹੁੰਦਾ ਕਿ ਜਿਹੜੇ ਸ਼ਬਦ ਅਸੀਂ ਰੂਹਾਨੀ ਵਰਤਨੇ ਆ ਉਹਨਾਂ ਦੀ ਪਰਿਭਾਸ਼ਾ ਗੁਰੂ ਗ੍ਰੰਥ ਸਾਹਿਬ 'ਚ ਪਈ ਹੈ, ਪਰ ਉਹ ਵੀ ਪਰਿਭਾਸ਼ਾ ਓਨੀ ਦੇਰ ਤੱਕ ਸਾਰਥਕ ਨਹੀਂ ਹੋਵੇਗੀ ਜਿੰਨੀ ਦੇਰ ਤੱਕ ਅਮਲੀ ਜਾਮਾ ਨਾ ਪਹਿਨਾਇਆ ਜਾਏ। ਪਰਿਭਾਸ਼ਾ ਤਾਂ ਹੈ, ਜਿਵੇਂ ਹੁਣ ਪਿਛਲੇ ਦਿਨ ਮੈਂ ਕਰਸਤ ਕੀਤੀ, ਸ਼ਬਦ ਹੈ ਗੁਰੂ। ਅਸੀਂ ਗੁਰੂ ਸ਼ਬਦ ਵਰਤਨੇ ਆ, ਸਤਿਗੁਰੂ ਸ਼ਬਦ ਵਰਤਨੇ। ਥੋੜਾ ਜਿਹਾ ਗੁਰਮੁਖੋ ਧਿਆਨ ਦਿਆ ਜੀ, ਗੁਰੂ ਗ੍ਰੰਥ ਸਾਹਿਬ ਦੇ ਅੰਦਰ ਗੁਰੂ ਸ਼ਬਦ ਦੀ ਪਰਿਭਾਸ਼ਾ ਜਿਹੜੀ ਦਿੱਤੀ ਹੈ ਉਹ ਭਾਰਤ ਵਿੱਚ ਜਿਹੜਾ ਗੁਰੂ ਲਫ਼ਜ਼ ਦੀ ਪਰਿਭਾਸ਼ਾ ਹੈ ਉਹਦੇ ਤੋਂ ਵੱਖਰੀ ਹੈ। ਉਂਝ ਆਪ ਜੀ ਦੇਖੋ, ਉਥੇ ਗੁਰੂ ਸ਼ਬਦ ਹਰ ਉਸ ਬੰਦੇ ਲਈ ਵਰਤਿਆ ਜਾਂਦਾ ਹੈ ਜਿਹਦੇ ਕੋਲ ਦੁਨਿਆਵੀ ਗੁਣ ਵੀ ਹੋਵੇ। ਕਈ ਵਾਰੀ ਪੜ੍ਹੇ ਲਿਖੇ ਪੁਰਾਣੇ ਸੰਪਰਦਾਈ ਸੱਜਣ ਕਹਿੰਦੇ ਸਨ, ਇਹ ਮੇਰਾ ਵਿੱਦਿਆ ਗੁਰੂ ਹੈ। ਜਿਸ ਬੰਦੇ ਕੋਲ ਡਰਾਈਵਰੀ ਸਿੱਖੀ ਹੋਣੀ, ਹੁਨਰ ਸਿੱਖਿਆ ਹੋਣਾ, ਉਹਨੂੰ ਵੀ ਕਹਿੰਦੇ ਸਨ ਇਹ ਅਸਲ 'ਚ ਮੇਰਾ ਗੁਰੂ ਹੈ, ਮੈਨੂੰ ਡਰਾਈਵਰੀ ਦਾ ਹੁਨਰ ਇਹਨੇ ਸਿਖਾਇਆ। ਜੇ ਵਰਕਸ਼ਾਪ ਵਿੱਚ ਕੰਮ ਕਰਨਾ ਤੇ ਉਹਨੂੰ ਸਮਝ ਪੈ ਜਾਣੀ, ਕਹਿ ਦੇਣਾ ਇਹ ਮੇਰਾ ਅਸਲ 'ਚ ਉਸਤਾਦ ਹੈ, ਮੇਰਾ ਗੁਰੂ ਹੈ, ਇਹ ਮੈਨੂੰ ਸਿਖਾਇਆ ਹੈ। ਮੈਂ ਸਿੱਧੀ ਬੇਨਤੀ ਕਰਾਂ ਕਿ ਦੁਨਿਆਵੀ ਹੁਨਰ, ਦੁਨਿਆਵੀ ਕੰਮ ਵੀ ਜਿਹਦੇ ਤੋਂ ਸਿੱਖੇ ਜਾਂਦੇ ਸਨ ਉਹਦੇ ਲਈ ਸ਼ਬਦ ਵਰਤਿਆ ਜਾਂਦਾ ਸੀ ਇਹ ਮੇਰਾ ਗੁਰੂ ਹੈ। ਪਰ ਗੁਰਮੁਖੋ, ਇੱਕ ਗੁਰੂ ਰੂਹਾਨੀ ਵਿੱਦਿਆ ਦੇਣ ਵਾਲੇ ਨੂੰ ਕਹਿੰਦੇ ਆ। ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨੇ ਆ ਤੇ ਮੈਂ ਬੇਨਤੀ ਕਰਨਾ ਹੁੰਨਾ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਸ਼ਬਦ, ਸਤਿਗੁਰੂ ਸ਼ਬਦ, ਇਹਦੀ ਪਰਿਭਾਸ਼ਾ ਬਾਣੀ ਚੋਂ ਲੱਭਣ ਦਾ ਯਤਨ ਕਰੀਏ। ਜਦੋਂ ਅਸੀਂ ਬਾਣੀ ਚੋਂ ਸ਼ਬਦ ਪੜ੍ਹਾਂ, ਕੱਲ੍ਹ ਵੀ ਮੈਂ ਆਪ ਨੂੰ ਸ਼ਾਇਦ ਇੱਥੇ ਕਿਹਾ ਕਿ ਪਿੱਛੇ ਕਥਾ ਕਰਦਿਆਂ ਮੈਂ ਕਿਹਾ ਸੀ ਕਿ ਮੇਰਾ ਮਨ ਹੈ, ਟਾਈਮ ਨਹੀਂ ਮੇਰੇ ਕੋਲ ਇੰਨਾ ਹੁੰਦਾ ਕਿਉਂਕਿ ਸਮਾਂ ਇੰਨਾ ਹੈ ਨਹੀਂ। ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਵਿੱਚ ਹਜ਼ਾਰਾਂ ਪ੍ਰਸ਼ਨ ਨੇ, ਹਜ਼ਾਰਾਂ ਮੈਂ ਕਹਿ ਰਿਹਾ, ਉਹਨਾਂ ਹਜ਼ਾਰਾਂ ਪ੍ਰਸ਼ਨਾਂ ਦੇ ਉੱਤਰ ਵੀ ਗੁਰੂ ਗ੍ਰੰਥ ਸਾਹਿਬ 'ਚ ਨੇ। ਜੇ ਤੁਕਾਂ ਵਿੱਚੋਂ ਪ੍ਰਸ਼ਨ ਤੇ ਤੁਕਾਂ ਵਿੱਚੋਂ ਉੱਤਰ ਲੱਭ ਜਾਣ, ਆਪਾਂ ਮਿਹਨਤ ਹੈ, ਹਜ਼ਾਰਾਂ ਪਰਿਭਾਸ਼ਾਵਾਂ, ਹਜ਼ਾਰਾਂ ਪ੍ਰਸ਼ਨ ਮਿਲਣਗੇ ਤੇ ਜਿਹੜਾ ਬੱਚਾ ਇੱਕ ਵਾਰੀ ਉਸ ਕਿਤਾਬ ਨੂੰ ਪੜ੍ਹ ਲਏਗਾ, ਯਾਦ ਰੱਖਿਓ ਉਹਨੂੰ ਅਰਥ ਆਪਣੇ ਆਪ ਹੀ ਸਮਝ ਪੈ ਜਾਣੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਪ੍ਰਸ਼ਨੋੱਤਰੀ ਹੈ। ਆਪ ਪਾਠ ਕਰਦੇ ਹੋ, ਇਹ ਜਪਜੀ ਸਾਹਿਬ ਦਾ ਪਾਠ ਕਰਦੇ ਹੋ, ਸਭ ਤੋਂ ਪਹਿਲਾਂ ਤਾਂ ਪ੍ਰਸ਼ਨੋਤਰੀ ਪਹਿਲੀ ਪੌੜੀ 'ਚ ਹੈ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਇਹ ਕੁਐਸਚਨ ਹੈ, ਇਹਦਾ ਉੱਤਰ ਹੈ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ ਹੈ। ਨਹੀਂ ਪ੍ਰਸ਼ਨੋਤਰੀ। ਹੁਣ ਜਿਵੇਂ ਨਾਨਕ ਸੁਹਾਗਨ ਕਾ ਕਿਆ ਚਿੰਨ੍ਹ ਹੈ, ਇਹ ਪ੍ਰਸ਼ਨ ਹੈ ਤੇ ਅੱਗੇ ਦਾ ਉੱਤਰ ਹੈ ਅੰਦਰ ਸੱਚ ਮੁਖ ਉਜਲਾ ਖਸਮੈ ਮਾਹਿ ਸਮਾਏ। ਅਗਲੀ ਬੇਨਤੀ, ਇੱਕ ਨਹੀਂ ਸਹਿਜ ਪਾਠ ਕਰਦਿਆਂ ਨੋਟ ਕਰਿਆ ਕਰੀਏ ਆਪਾਂ, ਭਾਵੇਂ ਕਥਾ ਨਹੀਂ ਵੀ ਕਰਨੀ, ਹੋ ਸਕਦਾ ਆਪ ਜੀ ਦੀ ਨੋਟਬੁੱਕ ਰਾਹੀਂ ਕਿਸੇ ਹੋਰ ਦਾ ਭਲਾ ਹੋ ਜਾਏ। ਜਿਵੇਂ ਵੇਖੋ ਹੁਣ ਇੱਕ ਪ੍ਰਸ਼ਨ ਹੈ ਕਿ ਭਰੀਐ ਹੱਥ ਪੈਰ ਤਨ ਦੇਹ, ਇਹਦਾ ਉੱਤਰ ਹੈ ਪਾਣੀ ਧੋਤੈ ਉਤਰਸ ਖੇਹ। ਮੂਤ ਪਲੀਤੀ ਕੱਪੜ ਹੋਏ, ਜੇ ਕੱਪੜੇ ਮੈਲੇ ਨਾਲ ਭਰੇ ਜਾਣ, ਦੇ ਸਾਬੂਣ ਲਈਐ ਉਹ ਧੋਏ। ਭਰੀਐ ਮਤ ਪਾਪਾਂ ਕੈ ਸੰਗ, ਇਹਦਾ ਉੱਤਰ ਹੈ ਉਹ ਧੋਪੈ ਨਾਮੈ ਕੈ ਰੰਗ। ਇੱਕ ਹੋਰ ਸ਼ਬਦ ਤੁਸੀਂ ਪੜ੍ਹਦੇ ਹੋ, ਇੱਕ ਬਾਬਾ ਫਰੀਦ ਸਾਹਿਬ ਦਾ ਉਹ ਕੁਐਸਚਨ ਹੈ। ਚਲੋ ਮੇਰਾ ਵਿਸ਼ਾ ਨਹੀਂ, ਕਦੀ ਫਿਰ ਸਮਾਂ ਮਿਲੇਗਾ ਆਪਾਂ ਇਹਨੂੰ ਖੁੱਲ੍ਹ ਕੇ, ਬੜੇ ਪ੍ਰਸ਼ਨ ਨੇ। ਉਹ ਬਚਨ ਹੈ ਕਵਣ, ਹਜ਼ੂਰ ਦਾ ਬਚਨ ਹੈ, ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਨੀਆ ਮੰਤ ਕਵਣ ਸੋ ਵੇਸੋ ਹਉ ਕਰੀ ਜਿਤ ਵਸ ਆਵੈ ਕੰਤ। ਕਿੰਨੇ ਸਵਾਲ ਬਣ ਗਏ ਜਿਹਦੇ ਚ ਸਿਰਫ ਦੋ ਤੁਕਾਂ ਦਾ ਪਾਠ ਮੈਂ ਕੀਤਾ ਹੈ। ਕਵਣ ਸੋ ਅੱਖਰ, ਉਹ ਕੌਣ ਸੇ ਅਕਸ਼ਰ ਹੈ ਜਿਹਦੇ ਬੋਲਣ ਨਾਲ ਮੇਰਾ ਪਤੀ ਪ੍ਰਮਾਤਮਾ ਰੱਬ ਜੀ ਵਸ ਵਿੱਚ ਹੋ ਜਾਏ। ਕਵਣ ਗੁਣ, ਉਹ ਕਿਹੜਾ ਗੁਣ ਹੈ ਜਿਹਨੂੰ ਮੈਂ ਧਾਰਨ ਕਰਾਂ। ਕਿਹੜਾ ਸ਼੍ਰੋਮਣੀ ਮੰਤਰ ਹੈ ਜਿਹੜਾ ਆਪਣੀ ਜ਼ਬਾਨ ਤੋਂ ਬੋਲਾਂ। ਤੇ ਮੈਨੂੰ ਦੱਸੋ ਕਿਹੜਾ ਮੈਂ ਲਿਬਾਸ, ਕਿਹੜਾ ਮੇਕਅਪ, ਵੇਸ਼ ਦਾ ਅਰਥ ਇਹੀ ਹੈ ਨਾ ਜੀ ਅੱਜ ਕੱਲ੍ਹ ਜਿਹਨੂੰ ਮੇਕਅਪ ਸ਼ਬਦ ਕਹਿੰਦੇ, ਵੇਸ਼ਭੂਸ਼ਾ ਹੀ। ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਨੀਆ ਮੰਤ ਕਵਣ ਸੋ ਵੇਸੋ ਹਉ ਕਰੀ ਜਿਤ ਵਸ ਆਵੈ ਕੰਤ। ਚਾਰ ਸਵਾਲ ਨੇ, ਵੇਸ਼ ਵੇਸ਼ ਸਵਾਲ ਦੇ ਆ ਗਏ। ਅੱਗੇ ਫਿਰ ਇਹਦਾ ਉੱਤਰ ਹੈ ਨਿਮਨ ਸੋ ਅੱਖਰ, ਇਹ ਸਵਾਲ ਹੈ ਕਵਣ ਸੋ ਅੱਖਰ, ਨਿਮਨ ਸੋ ਅੱਖਰ ਖਵਣ ਗੁਣ, ਦੂਜਾ ਸਹਾਰਨਾ ਗੁਣ ਹੈ। ਜਿਹਬਾ ਮਣੀਆਂ ਮੰਤ, ਜ਼ਬਾਨ ਤੋਂ ਮਿੱਠਾ ਬੋਲ, ਇਦੂ ਵੱਡਾ ਕੋਈ ਸ਼੍ਰੋਮਣੀ ਮੰਤਰ ਨਹੀਂ। ਇਹ ਤ੍ਰੈ ਭੈਣੇ ਵੇਸ ਕਰ ਤਾਂ ਬਸ ਆਵੀ ਕੰਤ। ਦੇਖੋ ਸਵਾਲ ਹੈ ਉਹਦਾ ਨਾਲ ਉੱਤਰ ਹੋਰ ਸੌਖਾ। ਜਪਜੀ ਸਾਹਿਬ ਚ ਇੱਕ ਪ੍ਰਸ਼ਨ ਹੋਰ ਆਉਂਦਾ ਹੈ, ਕਵਣ ਸੁਵੇਲਾ ਵਕਤ ਕਵਣ, ਕਵਣ ਥਿਤ ਕਵਣ ਵਾਰ ਕਵਣ ਸਿਰੁਤੀ ਮਹਾ ਕਵਣ ਜਿਤ ਹੋਵਾ ਆਕਾਰ। ਵੇਖੋ ਮੈਂ ਇਹ ਨਹੀਂ ਕਿ ਕੋਈ ਆਪਣੀ ਵਿਦਵਤਾ ਝਾੜ ਰਿਹਾ, ਮੇਰੀ ਇੱਛਾ ਹੈ ਵੀ ਸਤਿਗੁਰੂ ਤੋਂ ਸੇਵਾ ਇਲਾਹੀ ਹੈ ਇਮਾਨਦਾਰੀ ਨਾਲ ਕਰ ਸਕੀਏ।
ਹੁਣ ਇਹ ਕਿੰਨੇ ਸਵਾਲ ਨੇ। ਉਹ ਵੇਲਾ ਕਿਹੜਾ, ਉਹ ਵਕਤ ਕਿਹੜਾ, ਉਹ ਰੁੱਤ ਕਿਹੜੀ, ਉਹ ਮਹੀਨਾ ਕਿਹੜਾ, ਹਫ਼ਤੇ ਦਾ ਵਾਰ ਕਿਹੜਾ ਜਿੱਦਣ ਸਾਰਾ ਸੰਸਾਰ ਬਣਿਆ ਸੀ। ਕਵਣ ਸੋ ਵੇਲਾ ਵਕਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸ਼ਰੂਤੀ ਮਾਹ ਕਵਣ ਜਿਤ ਹੋਆ ਆਕਾਰ। ਫਿਰ ਅੱਗੇ ਗੁਰੂ ਜੀ ਨੇ ਅਜੇ ਉੱਤਰ ਨਹੀਂ ਦਿੱਤਾ। ਵੇਲ ਨਾ ਪਾਈਆ ਪੰਡਤੀ ਜੇ ਹੋਵੈ ਲੇਖ ਕੁਰਾਨ, ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ, ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ। ਅਜੇ ਪ੍ਰਸ਼ਨ ਉੱਥੇ ਖਲੋਤਾ ਹੈ, ਪਰ ਦੇਖੋ ਇੱਕ ਤੁਕ 'ਚ ਉੱਤਰ ਦੇ ਦਿੱਤਾ। ਮਹਾਰਾਜ ਕਮਾਲ ਕਰ ਦਿੱਤੀ ਤੇ ਸਤਿਗੁਰਾਂ ਨੇ। ਹਜ਼ੂਰ ਕਹਿੰਦੇ ਨੇ ਕਿ ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ। ਇਹਦਾ ਉੱਤਰ ਕੀ ਹੈ? ਕਹਿਣ ਲੱਗੇ ਇੰਨੇ ਸਵਾਲਾਂ ਦਾ ਇੱਕੋ ਉੱਤਰ ਹੈ, ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਗੁਰਮੁਖੋ ਕਿੰਨੇ ਪ੍ਰਸ਼ਨ ਅੱਧੀ ਤੁਕ ਦੇ ਵਿੱਚ ਸਤਿਗੁਰਾਂ ਨੇ ਸਾਨੂੰ ਉੱਤਰ ਦੇ ਦਿੱਤਾ। ਮੈਂ ਇਸ ਕਰਕੇ ਥੋੜਾ ਜਿਹਾ ਆਪ ਜੀ ਦਾ ਧਿਆਨ ਲਿਜਾਣਾ ਚਾਹਨਾ। ਗੁਰੂ ਗ੍ਰੰਥ ਸਾਹਿਬ ਵਿੱਚ ਉਸੇ ਸ਼ਬਦ ਦਾ ਖੰਡਨ ਕੀਤਾ ਜਾਂਦਾ ਹੈ, ਉੱਥੇ ਸ਼ਬਦ ਦੀ ਪੂਜਾ ਕੀਤੀ ਜਾ ਰਹੀ। ਸੁਣਿਓ, ਸ਼ਬਦ ਹੈ, ਮੈਂ ਵਰਤਿਆ ਗੁਰੂ। ਗੁਰੂ ਸ਼ਬਦ ਬਹੁਤ ਥਾਵਾਂ ਤੇ ਵਰਤਦੇ ਆ, ਪਰ ਗੁਰੂ ਗ੍ਰੰਥ ਸਾਹਿਬ ਵਿੱਚ ਜਦੋਂ ਸਤਿਗੁਰੂ ਸ਼ਬਦ ਆਉਂਦਾ ਹੈ, ਗੁਰੂ ਸ਼ਬਦ ਆਉਂਦਾ ਹੈ, ਉੱਥੇ ਸਤਿਗੁਰੂ ਇੱਕ ਤਾਂ ਇੰਨੇ ਉੱਚੇ ਦਰਜੇ ਦੀ ਗੱਲ ਕਰਦੇ ਆ। ਗੁਰਮੁਖੋ, ਜਦੋਂ ਅਸੀਂ ਪਾਠ ਪੜ੍ਹਦੇ ਆ ਕਿ ਨਾਨਕ ਸੋਧੇ ਸਿਮਰਤ ਵੇਦ ਪਾਰ ਬ੍ਰਹਮ ਗੁਰ ਨਾਹੀ ਭੇਦ, ਪਰਮਾਤਮਾ ਵਿੱਚ ਤੇ ਗੁਰੂ ਵਿੱਚ ਕੋਈ ਅੰਤਰ ਨਹੀਂ, ਇੱਕ ਮਿੱਕ ਨੇ, ਮਿਲੇ ਹੋਏ ਨੇ। ਸਤਿਗੁਰਾਂ ਨੇ ਇੱਕ ਬਚਨ ਹੋਰ ਕੀਤਾ। ਹਜ਼ੂਰ ਦਾ ਇੱਕ ਬਚਨ ਹੈ ਕਿ ਸਤਿਗੁਰੂ ਅਸਲ 'ਚ ਸਤਪੁਰਖ 'ਚ ਅਭੇਦ ਹੈ, ਉਹਦਾ ਜਿਹੜਾ ਸਾਕਾਰ ਰੂਪ ਹੈ ਉਹ ਸਤਿਗੁਰੂ ਹੈ। ਕਿਉਂਕਿ ਜਦੋਂ ਅਸੀਂ ਭੱਟਾਂ ਨੂੰ ਪੜ੍ਹਦੇ ਹਾਂ, ਇਸ ਗੱਲ ਨੂੰ ਬੜੇ ਬਰੀਕ ਤਰੀਕੇ ਨਾਲ ਖੰਡਨ ਕੀਤਾ ਜਾ ਰਿਹਾ ਹੈ ਸਾਡੇ 'ਚ, ਤੇ ਜਿਹੜਾ ਬੰਦਾ ਬਾਣੀ ਪੜ੍ਹੇਗਾ ਉਹ ਸਮਝ ਜਾਏਗਾ ਬੰਦਾ ਬੋਲ ਕੀ ਰਿਹਾ ਹੈ। ਜਦੋਂ ਗੁਰੂ ਸ਼ਬਦ ਆਉਂਦਾ, ਸਤਿਗੁਰੂ ਸ਼ਬਦ ਆਉਂਦਾ, ਜਦੋਂ ਗੁਰੂ ਸਾਹਿਬ ਜੀ ਦੀ ਸਿਫਤ ਦੇ ਬੋਲ ਹੁੰਦੇ ਆ, ਕਈ ਵਾਰੀ ਅਸੀਂ ਉਹਨੂੰ ਵਲਾ ਵਲੂ ਕੇ ਅੰਦਰ ਨਹੀਂ ਮੰਨਦਾ ਹੁੰਦਾ ਉਹਨਾਂ ਦਾ, ਵਲਾ ਵਲੂ ਕੇ ਉਹਨੂੰ ਹੋਰ ਅਰਥ ਜਿਹਾ ਕਰ ਜਾਂਦੇ ਆ। ਪਰ ਮੇਰੇ ਮਨ 'ਚ ਇੱਕ ਦਿਨ ਆਇਆ ਕਿ ਜਦੋਂ ਆਪ ਜਿਹੜੇ ਗੁਰਮੁਖ ਪਾਠ ਕਰਦੇ ਆ, ਸ਼ਲੋਕ ਸਹਿਸਕ੍ਰਿਤੀ ਸਮਾਪਤ ਹੁੰਦੀ ਹੈ, ਪਹਿਲਾਂ ਗੁਰੂ ਨਾਨਕ ਸਾਹਿਬ ਦੇ ਸ਼ਲੋਕ, ਫਿਰ ਗੁਰੂ ਅਰਜਨ ਦੇਵ ਦੇ ਸ਼ਲੋਕ, ਉਸ ਤੋਂ ਬਾਅਦ ਗਾਥਾ ਆ ਜਾਂਦੀ। ਜਿਹੜੀ ਇਹ ਸਹਿਸਕ੍ਰਿਤੀ ਹੈ, ਇਹ ਸੰਸਕ੍ਰਿਤ ਨਹੀਂ, ਯਾਦ ਰੱਖਿਓ, ਇਹ ਸੰਸਕ੍ਰਿਤ ਨਹੀਂ, ਇਹ ਸਹਿਸਕ੍ਰਿਤੀ ਹੈ, ਇਹ ਸੰਸਕ੍ਰਿਤ ਤੋਂ ਬਾਅਦ ਹੈ। ਜਿਹੜੀ ਗਾਥਾ ਬਾਣੀ ਆਪਾਂ ਪੜ੍ਹਦੇ ਹਾਂ, ਗਾਥਾ ਵੀ ਇੱਕ ਭਾਸ਼ਾ ਹੈ। ਅਸਲ 'ਚ ਇਹ ਸਹਿਸਕ੍ਰਿਤੀ ਜਿਹੜੀ ਗਾਥਾ ਹੈ, ਇਹ ਬੌਧਇਜ਼ਮ ਜਿਹੜੀ ਬੋਲੀ ਗਈ ਬੋਲੀ ਪਾਲੀ, ਜਿਹਨੂੰ ਪਾਲੀ ਭਾਸ਼ਾ ਕਹਿੰਦੇ ਨੇ, ਉਹਦੇ ਨਾਲ ਮੇਲ ਖਾਂਦੀ ਹੈ ਇਹ ਸੰਸਕ੍ਰਿਤ ਜਿਹੜੀ ਹੈ।
ਇਹ ਮੈਂ ਇਸ ਕਰਕੇ ਫਿਰ ਮੈਂ ਦੁਹਰਾ ਦਿਆਂਗਾ ਕਿ ਗੁਰਮੁਖੋ, ਹੱਥ ਜੋੜ ਕੇ ਬੇਨਤੀ ਜੇ, ਜਿੱਥੇ ਅਸੀਂ ਕਹਿੰਦੇ ਆ ਬਾਹਰ ਮੁਖੀ ਸਿੱਖੀ ਨੂੰ ਬਚਾ ਲਓ, ਕੇਸ ਬਚਾ ਲਓ, ਰਹਿਤ ਬਚਾ ਲਓ, ਹੱਥ ਜੋੜ ਕੇ ਬੇਨਤੀ ਜੇ, ਗੁਰੂ ਗ੍ਰੰਥ ਸਾਹਿਬ ਦੇ ਅਰਥਾਂ ਨੂੰ ਵੀ ਬਚਾ ਲਓ। ਇਧਰ ਸਾਡਾ ਤਵੱਜੋ ਕੋਈ ਨਹੀਂ, ਦਾ ਕਾਰਨ ਹੈ ਕਿਉਂਕਿ ਜਦੋਂ ਅਸੀਂ ਬਾਣੀ ਪੜ੍ਹ ਹੀ ਨਹੀਂ ਰਹੇ। ਇੱਕ ਬੱਚਾ ਤੁਹਾਡਾ ਸਾਡਾ ਪੜ੍ਹਨ ਜਾਂਦਾ ਹੈ, ਜੇ ਬੱਚੇ ਨੇ 12 ਸਾਲ ਪੜ੍ਹਾਈ ਕੀਤੀ ਹੈ, ਯੂਨੀਵਰਸਿਟੀ ਜਾ ਰਿਹਾ ਹੈ, ਜੋ ਟੀਚਰ, ਜੋ ਉਸਤਾਦ ਜਾਂ ਮਾਸਟਰ, ਜੋ ਲੈਕਚਰਰ ਬੋਲੇਗਾ ਉਹਨੂੰ ਸਮਝ ਪਏਗਾ। ਤੇ ਜੇ ਇੱਕ ਬੱਚਾ ਸਿਰਫ ਨਰਸਰੀ ਤੱਕ ਸੀਮਿਤ ਰਹੇ ਤੇ ਉਹਦੇ ਕੋਲ PhD ਵਾਲਾ ਆ ਕੇ ਲੈਕਚਰ ਦੇਣ ਲੱਗ ਪਏ, ਖਿਮਾ ਕਰਿਓ, ਉਹ ਨਰਸਰੀ 'ਚ ਬੈਠਾ ਹੋਇਆ ਕਹੇਗਾ ਪਤਾ ਨਹੀਂ ਕੀ ਬੋਲ ਕੇ ਚਲਾ ਗਿਆ, ਸਾਡੇ ਤੇ ਸਮਝ ਹੀ ਕੁਝ ਨਹੀਂ ਪਿਆ। ਅੱਜ ਦੁੱਖ ਇਸ ਚੀਜ਼ ਦਾ ਹੈ, ਇਹਨਾਂ ਗੱਲਾਂ ਦੀ ਸਮਝ ਤਾਂ ਪੈਗੀ ਜੇ ਖੁਦ ਬਾਣੀ ਪੜ੍ਹੀ ਹੋਵੇਗੀ। ਸਾਰੇ ਨਹੀਂ, ਮੇਰਾ ਖਿਆਲ ਸਿੱਖਾਂ ਵਿੱਚ 99% ਸਿੱਖ ਨੇ ਜਿਨ੍ਹਾਂ ਨੂੰ ਪੂਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਬਿਉਰੇ ਦਾ ਪਤਾ ਹੀ ਨਹੀਂ। ਬਾਣੀ ਬਿਉਰੇ ਦਾ ਕੋਈ ਪਤਾ ਨਹੀਂ, ਕਿੰਨੇ ਰਾਗ ਨੇ, ਕਿਹੜੇ ਗੁਰੂ ਸਾਹਿਬ ਨੇ ਕਿੰਨੀ ਬਾਣੀ ਉਚਾਰਨ ਕੀਤੀ, ਕਿੰਨੇ ਉਪ ਰਾਗ ਨੇ, ਕਿਹੜੀਆਂ ਕਿਹੜੀਆਂ ਭਾਸ਼ਾਵਾਂ ਵਰਤੀਆਂ, ਇਹ ਤਾਂ ਬਰੀਕ ਗੱਲ ਹੈ। ਮੇਰਾ ਖਿਆਲ ਸਾਡੇ ਬੰਦਿਆਂ ਨੂੰ ਇੱਥੋਂ ਤੱਕ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਆਏ ਹੈਡਿੰਗ ਦੇ ਬਾਰੇ ਵੀ ਪਤਾ ਨਹੀਂ। ਪਰ ਅਸੀਂ ਕਹਿੰਦੇ ਹਾਂ ਨਹੀਂ ਜੀ, ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦੇ। ਨਾ ਮੰਨੀਏ, ਇੱਕ ਹਉਮੈ ਦਾ ਪ੍ਰਤੀਕ ਵੀ ਹੈ ਨਾ, ਜਿਹਨੂੰ ਮੰਨਦੇ ਹੋਈਏ ਉਹਦੇ ਬਾਰੇ ਫਿਰ ਜਾਣਨਾ ਵੀ ਚਾਹੀਦਾ। ਉਹਨੂੰ ਜਾਣ ਰਹੇ ਅਸੀਂ। ਮੈਂ ਸਿਰਫ ਜਿਹੜੀ ਬੇਨਤੀ ਆਪ ਨੂੰ ਕਰਨ ਲੱਗਾ, ਦੇਖੋ ਗੁਰੂ ਸ਼ਬਦ ਹੈ, ਮੈਂ ਕਿਹਾ ਇੱਕ ਜਗ੍ਹਾ ਤੇ ਉਹ ਸਤਿਕਾਰਤ ਸ਼ਬਦ ਹੈ, ਇੱਕ ਜਗ੍ਹਾ ਤੇ ਉਹ ਪਖੰਡ ਦੀ ਵਿਆਖਿਆ ਵੀ ਕਰ ਰਹੇ। ਜਿਵੇਂ ਹੁਣ ਇੱਕ ਬਚਨ ਹੁੰਦਾ ਹੈ, ਮੈਂ ਹੁਣੇ ਤੁਹਾਨੂੰ ਕਹਿਣ ਲੱਗਾ ਭੱਟਾਂ ਦੇ ਸਵਈਏ ਨੇ। ਆਪ ਸਭ ਨੂੰ ਪਤਾ ਹੈ ਵੀ ਬਾਬਾ ਸ਼ਲੋਕ ਕਬੀਰ ਜੀ, ਫਰੀਦ ਜੀ ਤੋਂ ਬਾਅਦ ਭੱਟਾਂ ਦੇ ਸਵਈਆਂ ਤੋਂ ਪਹਿਲਾਂ ਭਾਈ ਸਾਹਿਬ ਨੂੰ ਬੈਠੇ ਆ, ਇੱਕ ਸਵਈਏ ਹੁੰਦੇ ਨੇ ਮੁੱਖ ਵਾਕ ਸਵਈਏ ਪੰਜਵੇਂ ਗੁਰਦੇਵ ਦੇ। ਹਾਂਜੀ, ਉਹ ਦੋ ਹੈਡਿੰਗ ਨੇ। ਇੱਕ ਸਵਈਆਂ ਵਿੱਚ ਤਾਂ ਗੁਰੂ ਅਰਜਨ ਦੇਵ ਨੇ ਨਿਰੋਲ ਸਿਫਤ ਗੁਰੂ ਨਾਨਕ ਸਾਹਿਬ ਦੀ ਕੀਤੀ। ਉਹ ਤੋਂ ਬਾਅਦ ਭੱਟਾਂ ਦੇ ਸਵਈਏ ਸ਼ੁਰੂ ਹੁੰਦੇ। ਮਨ 'ਚ ਬੜੀ ਵਾਰੀ ਆਇਆ, ਪਰ ਮੈਂ ਉਹ ਜੋ ਸਵਾਲ ਆਇਆ ਮੈਂ ਕਦੀ ਉਹਨੂੰ ਨੈਗੇਟਿਵ 'ਚ ਨਹੀਂ ਲਿਆ ਵੀ ਮੇਰੇ ਗੁਰੂ ਗਲਤ ਕੀਤਾ। ਆਪਣੇ ਮਨ ਨੂੰ ਸਮਝਾਉਣਾ ਚਾਹੀਦਾ। ਪਰ ਪਾਠ ਕਰਦਿਆਂ ਇੰਨੀ ਕੋਈ ਗੁਰਮੁਖ ਪਿਆਰਿਆਂ ਤੋਂ ਸਮਝ ਪਈ ਕਿ ਅਸਲ 'ਚ ਗੁਰੂ ਨਾਨਕ ਸਾਹਿਬ ਦਾ ਕੋਈ ਸਵਈਆ ਨਹੀਂ, ਗੁਰੂ ਅੰਗਦ ਸਾਹਿਬ ਦੇ ਸਿਰਫ ਸ਼ਲੋਕ ਨੇ, ਗੁਰੂ ਅਮਰਦਾਸ ਦਾ ਕੋਈ ਸਵਈਆ ਨਹੀਂ, ਗੁਰੂ ਰਾਮਦਾਸ ਦੇ ਕੋਈ। ਗੁਰੂ ਅਰਜਨ ਦੇਵ ਨੇ ਆਪਣੇ ਸਵਈਏ ਪਹਿਲਾਂ ਕਿਉਂ ਦਰਜ ਕੀਤੇ? ਭੱਟਾਂ ਦੇ ਸਵਈਏ ਬਾਅਦ ਵਿੱਚ ਆਉਂਦੇ ਆ। ਉਹ ਗੁਰਮੁਖ ਕਹਿ ਰਹੇ ਸਨ ਇਸ ਕਰਕੇ ਕਿ ਸਿੱਖੋ, ਭੱਟਾਂ ਦੇ ਸਵਈਏ ਪੜ੍ਹਨ ਲੱਗਿਆਂ ਤੁਹਾਡੇ ਮਨ 'ਚ ਕਿਤੇ ਫੁਰਨਾ ਨਾ ਉੱਠ ਜਾਏ ਕਿ ਭੱਟਾਂ ਨੇ ਸਪਸ਼ਟ ਕਹਿਣਾ ਨਿਰੰਕਾਰ ਦਾ ਜਿਹੜਾ ਆਕਾਰ ਹੈ ਉਹਦਾ ਨਾਮ ਧੰਨ ਗੁਰੂ ਨਾਨਕ ਸਾਹਿਬ ਹੈ।